ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੌੜਾ ਬੋਲ ਨਾ ਜਾਣੇ, ਔਗਣ ਕੋ ਨਾ ਚਿਤਾਰੇ। ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਕੌੜਾ ਬੋਲ ਨਾ ਪਛਾਣੇ, ਔਗਣ ਕੋ ਨਾ ਚਿਤਾਰੇ। ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਕੱਲ੍ਹ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਸੀਗਾ, ਅੱਜ ਉਹਦੇ ਭਾਵ ਵਿੱਚ ਗੱਲ ਕਰ ਰਹੇ ਨੇ ਧੰਨ ਬਾਬਾ ਨਾਨਕ ਜੀ। ਬਾਬਾ ਬਾਲਾ ਜੀ ਦੀ ਸਾਖੀ ਇਹ ਸੁਣਾ ਰਹੇ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ। ਸੋ ਤੱਗ ਨ ਹਿੰਦੂ ਪਾਇਆ, ਤੱਗ ਨ ਮੁਸਲਮਾਨ, ਦੋਵੇ ਭੁੱਲੇ ਰਾਹ ਤੇ ਗਾਲਿਬ ਭਇਆ ਸ਼ੈਤਾਨ। ਹਿੰਦੂ ਸੰਗਲ ਸੂਤ ਦਾ, ਤਿਸ ਕਾ ਭਾਉ ਨਾਹੀ ਕੋਏ। ਭਾਵੇਂ ਬੈਠੇ ਚੌਂਕ ਵਿੱਚ, ਭਾਵੇਂ ਬਾਹਰ ਹੋਏ। ਹਿੰਦੂ ਬੱਧਾ ਸੂਤ ਸਿਉ, ਤਿਨ ਕੋ ਛੂਟ ਨ ਆਸਨ। ਤਿਰਕਲ ਸੰਗਲ ਸ਼ਰੇ ਦਾ, ਛੁੱਟੇ ਨਾ ਮੁਸਲਮਾਨ। ਕੰਧੀ ਜਿਉ ਦਰਿਆ ਦੀ, ਦੀਨ ਕਿਨਾਰੇ ਹੋਏ। ਆਪੋ ਆਪਣੇ ਦੀਨ ਵਿੱਚ ਬੱਧੈ ਦਿਸਣ ਸੋਏ। ਹਿੰਦੂ ਬੰਧਨ ਜੋ ਕਰੈ, ਕੋਇ ਨ ਸਕੇ ਤੋੜ। ਬੰਧਨ ਕੱਟੇ ਤੁਰਕ ਜੇ, ਮਾਰਨ ਪਿੰਡ ਅਥੋ ਅਥੋੜ।
ਬੰਧਨ ਚੰਗਾ ਸੂਤ ਦਾ ਟੁੱਟੇ ਪਾਈਐ ਹੋਰ, ਜੇ ਬੰਧਨ ਟੁੱਟੇ ਤੁਰਕ ਕਾ ਨਾ ਕਾਫਰ ਹੋਏ ਨਾ ਕੋਰ। ਕਰਮੀ ਬੱਧੇ ਜੇ ਮਰਨ ਮਿਰ ਮਰ ਫਿਰ ਆਵੇ ਜਾਹੇ, ਖੁੱਲੇ ਬੰਧਨ ਜੇ ਮਰਨ ਫਿਰ ਜਨਮ ਮਰਨ ਤਾ ਨਾਹੇ। ਤਾਂ ਫਿਰ ਜਨਮ ਮਰਨ ਨਾ ਤਾਹੇ। ਸੁਨਤ ਹਿੰਦੂ ਤੁਰਕ ਕੀ ਕਾਨ ਸੁਣੀਏ ਦੋਏ, ਸੁਨਤ ਬਾਝੋਂ ਜੀਵਣਾ ਹਿੰਦੂ ਤੁਰਕ ਨ ਕੋਇ। ਆਲਤ ਕੱਢੀਐ ਤੁਰਕ ਦੀ ਹਿੰਦੂ ਗੋਸ਼ ਖੁਸ਼ ਸਦਾਏ, ਜਰਬ ਲਗਾਉਣ ਆਪਣੀ ਨਿਆਰਾ ਰਹਿਆ ਖੁਦਾਏ। ਹਿੰਦੂ ਮੁਸਲਮਾਨ ਦੋਏ ਦਰਗਹਿ ਲੈਸਨ ਨਵ ਜਾਹੇ, ਫੈਲ ਫਕਰ ਜਹਾਨ ਵਿੱਚ ਹਿੰਦੂ ਤੁਰਕ ਕਹਾਏ। ਕਲ ਯੁਗ ਵਿੱਚ ਸਨਮੁਖ ਹੈਨ ਹਿੰਦੂ ਮੁਸਲਮਾਨ, ਤੀਜਾ ਦੀਨ ਚਲਾਏ ਚਲਾਇਆ ਮੁਸ਼ਕਿਲ ਥੀਆ ਆਸਨ। ਸਵਾਲ ਰੁਕਨਦੀਨ ਕਾਜੀ ਦਾ ਕੀ ਕਹਿੰਦੇ ਨੇ, ਆਪ ਸੁਣੀਏ। ਹੁਣ ਇੱਥੇ ਇਹਨਾਂ ਦੇ ਸਵਾਲਾਂ ਦੇ ਜਵਾਬ ਵੀ ਮਹਾਰਾਜ ਦੇ ਰਹੇ, ਬੜੀ ਬਹਿਸ ਕਰਦੇ ਨੇ ਮਹਾਰਾਜ ਦੇ ਨਾਲ। ਕੀ ਕਹਿੰਦਾ ਹੈ ਕਾਜੀ, ਕੀ ਕਹਿੰਦਾ ਹੈ ਰੁਕਨਦੀਨ? ਕਹਿੰਦਾ ਹੈ, ਆਖੇ ਕਾਜੀ ਰੁਕਬਦੀਨ ਸੁਣ ਨਾਨਕ ਦਰਵੇਸ਼, ਐਥੋਂ ਕਲਮੋਂ ਪਾਕ ਜੋ ਸੋ ਅੱਲ੍ਹ ਦੈ ਦਰਵੇਸ਼। ਅੱਵਲ ਨਾਏ ਖੁਦਾਏ ਦਾ ਦੋਇਮ ਨਬੀ ਰਸੂਲ, ਨਾਨਕ ਕਲਮਾ ਯਾਦ ਕਰੀ ਦਰਗਹਿ ਪਵੇ ਕਬੂਲ। ਲਿਖਿਆ ਧੁਰ ਦਰਗਹਿ ਦਾ ਇਕ ਸਬਾਜ ਨਾ ਕੋਏ, ਨਾ ਕਹੇ ਮੁਹੰਮਦ ਉਮਤੀ ਕਲਮਾ ਪਾਕ ਬਗੋਏ। ਸਾਹਿਬ ਕਾ ਫਰਮਾਇਆ ਲਿਖਿਆ ਵਿੱਚ ਕਿਤਾਬ, ਦੋਜ਼ਖ ਜਲਦੇ ਨਾ ਪਵਨ ਜੋ ਪੜ੍ਹਦੇ ਕਲਮਾ ਪਾਕ।
ਤ੍ਰਿਹੋ ਹੋ ਜਾਏ ਜੋ ਰਖਣ ਪੰਜੇ ਵਖਤ ਨਵਾਜ, ਪਿਸ ਤਿਨਾ ਕੈ ਜੋਧੜੀ ਲੱਥੇ ਸਭ ਆਇ ਅਜਾਇਬ। ਆਸ਼ਿਤ ਦੋਜ਼ਖ ਹਾਵੀਏ ਕਫਰ ਨੀਤ ਜਲਨ, ਕਫਰ ਨੀਤ ਜਲਨ ਮੁਸਲਮਾਨ ਮੁਹਲਮੀ, ਜੇ ਖਾਕੂ ਸੰਗ ਮਿਲਨ। ਕਾਇਮ ਹੋਏ ਕਿਆਮਤੀ ਵਤ ਨਾ ਅਵਨ ਜਾਲ। ਰੁਕ ਮਹਨ ਰੁਕਨਲ ਰੂਹ ਅਮਾਨ ਦੀ, ਜੇ ਜਾ ਸਾਬਤ ਰਖੇ ਈਮਾਨ। ਇਹ ਸਵਾਲ ਹੈ ਬਾਬਾ ਨਾਨਕ ਜੀ ਨੂੰ ਪਾਇਆ ਹੈ ਰੁਕਬਦੀਨ ਨੇ। ਨਾਨਕ ਜੀ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ। ਕੀ ਕਹਿੰਦੇ ਨੇ? ਸੁਨੋ ਕਾਜੀ ਰੁਕਬਦੀਨ, ਆਖੀ ਨਾਨਕ ਸ਼ਾਹ। ਆਖੀ ਕਾਜ ਕਾਜੀ ਰੁਕਬਦੀਨ, ਆਖੀ ਨਾਨਕ ਸ਼ਾਹ। ਜਿਨਾ ਈਮਾਨ ਸਲਾਮਤੀ, ਸੇ ਦਰਗਹਿ ਪਾਵਣ ਰਾਹ। ਜਵਾਬ ਵਿੱਚ ਮਹਾਰਾਜ ਕਹਿੰਦੇ ਨੇ, ਅੱਵਲ ਨਾਏ ਖੁਦਾਏ ਦਾ ਕਤੇ ਨਬੀ ਰਸੂਲ, ਰੁਕਨਲ ਨੀਅਤ ਰਾਸ ਕਰ ਦਰਗਾਹ ਪਵੇ ਕਬੂਲ। ਲਿਖਿਆ ਦਰ ਖੁਦਾਏ ਦੇ ਹਿੱਕ ਸੁਬਾਜ ਨਾ ਕੋਏ, ਦੂਜੀ ਕੁਦਰਤ ਜਾਏ ਕੈ ਦੂਜੀ ਕੁਦਰਤ ਸਾਜ ਕੇ ਰੰਗ ਦਿਖਾਏ। ਇੱਕ ਦਰ ਦਾਤੇ ਲੱਖ ਕਰ ਲੱਖੋ ਲੱਖ ਅਸੰਖ, ਨਾਨਕ ਕੀਮਤ ਨਾ ਪਵੇ। ਸਾਹਿਬ ਅਗਮ ਬੇਅੰਤ।
ਆਦਮ ਹਵਾ ਸਿਰਜਿਆ ਕੁਦਰਤ ਬੰਦੇ ਹੋਏ। ਨਾਨਕ ਹੱਥੀ ਉਪਜੀ ਮੇਦਨੀ ਜੀਅ ਜੰਤ ਅਲੋਏ। ਕੇਤੇ ਨੂਰ ਮੁਹੰਮਦੀ ਡਿਠੇ ਨਬੀ ਕਸੂਲ। ਨਾਨਕ ਕੁਦਰਤ ਦੇਖ ਕਰ ਖੁਦੀ ਗਈ ਸਭ ਭੂਲ। ਅੱਲਾਹ ਵਲੀ ਖੁਦਾਏ ਦਾ ਅੰਤ ਨ ਪਾਰਾਵਾਰ। ਕਈ ਅਸੰਖਾਂ ਤਬਕ ਕਰ ਬੇਅੰਤ ਬੇਸ਼ੁਮਾਰ। ਇੱਕੋ ਦਰ ਦਰਗਹਿ ਇੱਕ, ਇੱਕੋ ਪਾਕ ਖੁਦਾਏ। ਦੂਜੀ ਕੁਦਰਤ ਸਾਜ ਕੇ ਹੋਆ ਬੇਪਰਵਾਹ। ਇੱਕੋ ਆਸ਼ਿਕ ਆਪ ਹੋ ਮਾਸ਼ੂਕ ਨ ਹੋ, ਹੋਰ ਮਾਸ਼ੂਕ ਨ ਹੋਏ। ਕੁਦਰਤ ਕਈ ਮਸ਼ੂਕ ਹੈ ਦਾਵਾ ਕਰਦੇ ਸੋਏ। ਸਾਹਿਬ ਕੀਨੇ ਦੇਖੀਐ, ਸਾਹਿਬ ਕਿਨੇ ਦੇਖਿਆ, ਸਭ ਕੁਦਰਤ ਨੂੰ ਲਪਟਾਏ। ਕੁਦਰਤ ਅੰਤ ਨ ਪਾਵਨੀ ਫਿਰ ਫਿਰ ਧੱਕੇ ਖਾਏ। ਲਿਖ ਕੇਤੇ ਲੱਖ ਪੈਗੰਬਰਾਂ ਮਰ ਫਿਰ ਹੋਏ ਖਾਕ। ਖਾਕੂ ਤੇ ਫਿਰ ਉਪਜੀ ਕਈ ਅਸੰਖ ਲਾਖ। ਜਿਤ ਦਰ ਲੱਖ ਪੈਗੰਬਰਾਂ ਮਰ ਫਿਰ ਹੋਏ ਖਾਕ। ਖਾਕੂ ਦੇ ਫਿਰ ਉਪਜੈ ਕਈ ਅਸੰਖਾਂ ਲਾਖ। ਜਿਤ ਦਰ ਲੱਖ ਮੁਹੰਮਦ ਲੱਖ ਬ੍ਰਹਮੇ ਵਿਸ਼ਨ ਮਹੇਸ਼। ਲੱਖ ਲੱਖ ਰਾਮ ਵਡੀਰੀਐ ਲੱਖ ਰਾਹੀ ਲੱਖ ਵੇਸ। ਲੱਖ ਲੱਖ ਉਤੇ ਜਤੀ ਹੈ ਸਤੀਐ ਤੇ ਸੰਨਿਆਸ। ਲੱਖ ਲੱਖ ਉਥੇ ਗੋਰਖਾਂ, ਲੱਖ ਮਾਝਾ, ਲੱਖ ਨਾਥ, ਲੱਖ ਲੱਖ ਉਥੇ ਆਸਣੇ, ਗੁਰ ਚੇਲੇ ਰਹਿਰਾਸ। ਲੱਖ ਲੱਖ ਦੇਵੀ ਦੇਵਤੇ, ਲੱਖ ਦਾਨੋ ਲੱਖ ਨਿਵਾਸ। ਲੱਖ ਪੀਰ ਪੈਗੰਬਰਾਂ ਔਲੀਏ ਖਾ, ਲੱਖ ਕਾਜੀ ਮੁੱਲਾ ਸ਼ੇਖ। ਕਿਸੇ ਤਾਂ ਕਿਸੇ ਸ਼ਾਂਤ ਨਾ ਆਵੇ, ਬਿਨ ਸਤਿਗੁਰ ਕੇ ਉਪਦੇਸ਼। ਸਾਧਕ ਸਿੱਧ ਅਗਲਣਤ ਹੈ, ਕੀਤੀ ਲਖ ਅਪਾਰ। ਕੀਤੜਿਆਂ ਪਵਿੱਤਰ ਹੈ, ਬਿਨ ਸਤਿਗੁਰ ਕੇ ਸ਼ਬਦ ਵਿਚਾਰ। ਸਿਰ ਨਾਭਾਂ ਕੇਕ ਨਾਮ, ਸਤਿਨਾਮ ਕਰਤਾਰ। ਨਾਨਕ ਤਾ ਕੀ ਕੀਮਤ ਨਾ ਪਵੈ, ਬੇਅੰਤ ਬੇਸੁਮਾਰ। ਲਖ ਧਰਤੀ ਆਕਾਸ ਹਨ, ਪੁਰੀਆ ਲਖ ਅਨੰਤ। ਲਖ ਲਖ ਹੁਕਮ ਕੁਰਮ ਮਛ ਕਛ, ਲਖ ਲਖ ਭਏ ਵਿਰਹਾ ਵਿਰਹ। ਲੱਖ ਲੱਖ ਉਥੇ ਨਾਰ ਸਿੰਘ, ਬਾਵਨ ਲੱਖ ਅਲਾਹਾ। ਰਾਮ ਕਿਸ਼ਨ ਅਗਨਤ ਹੈ, ਬੋਧ ਕਲੰਕੀ ਲਖ। ਆਵਣ ਜਾਣਾ ਹੁਕਮ ਵਿੱਚ ਕਰਤੇ ਆਖ ਫਰਕ, ਕੀਤੜਿਆ ਅਵਤਾਰ ਲਖ ਬੀਤੇ ਅੰਤ ਨਾ ਪਾਰ। ਕੀਤੀ ਹੋਈ ਉਮਤੀ ਕਿੰਨੇ ਅੰਤ ਨਾ ਪਾਰਾਵਾਰ। ਲੱਖ ਪੀਰ ਪੈਗੰਬਰ ਔਲੀਏ ਗੌਸ ਕੁਤਬ ਲੱਖ ਪੀਰ, ਤਰਸਨ ਖੜੇ ਦੀਦਾਰ ਨੂੰ ਦਿਸਣ ਖੜੇ ਜਹੀ। ਨਾਨਕ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਪਾਤਸ਼ਾਹ, ਕਾਇਮ ਦਾਇਮ ਕੁਦਰਤੀ ਕਾਦਰ ਬੇਪਰਵਾਹ ਨਾ ਹਮਰੇ। ਬ੍ਰਹਮੇ ਆਇਨ ਆਖਦੇ, ਵੇਦ ਪੜੇ ਮੁਖ ਚਾਰ। ਬਿਸ਼ਨ ਕਿਸ਼ਨ ਕੋਈ ਅਪੜੇ, ਬਿਸ਼ਨ ਕਿਸ਼ਨ ਕਾਈ ਬਪੜੇ, ਹੁਕਮੀ ਤੇਰੇ ਅਦਾ ਅਵਤਾਰ। ਫਿਰ ਪੁਕਾਰਨ ਦਰ ਖੜੇ, ਦੇਵੀ ਦੇਵ ਅਸੰਖ। ਆਪਣੇ ਰੋਵੇ ਝੂਰ ਮਰੇ, ਸੱਚ ਸਦਾ ਬਖਸ਼ੰਦ। ਚਰਖ ਤੇ ਬਾਂਸੋਦੀਆਂ ਸੋਧੇ ਚਾਰੋ ਵੇਦ। ਸੋਧੀ ਨੌ ਖੰਡ ਪ੍ਰਿਥਮੀ, ਬਹੁ ਬਿਧ ਹੋਏ ਭੇਦ। ਨਾਨਕ ਹਿੱਕੇ ਰਾਹ ਵਿੱਚ ਹਿੰਦੂ ਮੁਸਲਮਾਨ। ਦਾਵੇ ਉੱਤੇ ਲੜ ਪਰੇ, ਰਹਿਆ ਖੁਦਾਈ ਅਸਾਂ ਅਮਾਨ। ਨਾਨਕ ਦੋਵਾਂ ਛੱਡਿਆ ਜਗ ਵਿੱਚ ਵਰਤੇ ਖੈਰ। ਨਾ ਕਬਹੂ ਸੇ ਦੋਸਤੀ, ਨਾ ਕਬਹੂ ਸੇ ਬੈਰ। ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਬੈਰ। ਨਾਨਕ ਆਖੇ ਰੁਕਬਦੀਨ, ਸੱਚੇ ਸੁਣੇ ਜਵਾਬ। ਸਾਹਿਬ ਕਾ ਫਰਮਾਇਆ ਲਿਖਿਆ ਵਿੱਚ ਕਿਤਾਬ। ਆਤਸ਼ ਦੋਜ਼ਖ ਰਾਵੀਏ, ਪਾਇਆ ਤਿਨੇ ਨਸੀਬ। ਪਿਸ ਹਲਾਲੀ ਖਾਵਣਾ, ਨਾ ਕੀਤਾ ਜਿਨਾ ਪਲੀਤ। ਮੁਸਲਮਾਨ ਮੁਸਲਮੀ ਜੋ ਮੁੱਸੇ ਵਿੱਚ ਮਰਨ, ਜੋ ਜੁੱਸੇ ਵਿੱਚ ਮਰਨ, ਕਾਇਮ ਹੋਏ ਕਿਆਮਤੀ ਫੇਰ ਨਾ ਜਨਮ ਧਰਨ। ਨਾਨਕ ਆਖੇ ਰੁਕਬਦੀਨ, ਕਲਮਾ ਸੱਚ ਪਛਾਣ। ਇੱਕੋ ਰੂਹ ਅਮਾਨਤੀ, ਜੇ ਸਾਬਤ ਰਖੇ ਈਮਾਨ। ਮੁਸਲਮਾਨ ਖੁਦਾਏ ਦੇ, ਹਿੰਦੂ ਆਖਣ ਰਾਮ। ਤੁਹਾਂ ਦਾਵਾ ਪਕੜਿਆ, ਗਾਲਿਬ ਪਿਆ ਸ਼ੈਤਾਨ। ਹਿੰਦੂ ਮੂਰਤ ਨਿਰਮਲੀ, ਮੁਸਲਮਾਨੀ ਪਾਕ। ਅਮਲਾਂ ਉੱਪਰ ਨਿਬੜੈ, ਸਹੇ ਨਿਮਾਣੀ ਖਾਕ। ਅਰਬ ਨਾਸਰ ਮਿਲ ਕੇ ਜਿਸੇ ਚੋਖਾ ਲਾਏ, ਆਪੇ ਸਾਜ ਨਵਾਜਦਾ ਆਪੇ ਕਰੇ ਫਨਾ। ਕਾਇਮ ਦਾਇਮ ਕੁਦਰਤੀ ਸੱਚੇ ਵੇ ਪਰਵਾਹ। ਨਾਨਕ ਸਾਹਿਬ ਏਕ ਹੈ, ਹੋਰ ਸ਼ੈਤਾਨੀ ਰਾਹ। ਸਵਾ ਲੱਖ ਪੈਗੰਬਰਾਂ ਆਏ ਦੁਨੀਆ ਮਾਹੇ, ਆਪੋ ਆਪਣਾ ਨਾਮ ਬਦੀ ਸਭੋ ਚਲਾਏ ਰਾਹ। ਇੱਥੇ ਉਥੇ ਏਕ ਹੈ ਦੂਜਾ ਨਹੀਂ ਕੋਈ। ਦੂਜਾ ਨਹੀਂ ਕੋਈ ਦੂਜਾ ਆਪ ਜਿਨਾਈ ਕਹਿ ਗਈ ਸ਼ਬਦੀ ਹੋਏ। ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ। ਐਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਬਾਦ ਪੀਰ ਪਕ ਅੰਬੀਰ ਦਰ ਖਾਹਿਸ ਆੜ ਜਾਨ। ਦਾਈ ਦਇਆ ਹੋਜ, ਦਾਈ ਦਇਆ ਰੋਜ਼ ਹੱਬ, ਦਾਈ ਦਇਆ ਰੋਜ਼ ਸਭ ਚੱਲੇ ਸਗਲ ਜਹਾਨ। ਨੇਕੀ ਬਦੀ ਬਖਾਨੀਆਂ ਮੁਸ਼ਕਲ ਆਉ ਮੌਤ ਹਜੂਰ। ਅਮਲੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਹੁਕਮ ਪਛਾਣਿਆ ਚੱਲੇ ਮਸਤਕ ਕਾ, ਜਿਨਾ ਹੁਕਮ ਪਛਾਣਿਆ ਚੱਲੇ ਮਸਤਕ ਮਸਕਤ ਕਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮੁਸਲਮਾਨ ਰੁਕਬਦੀਨ ਸੂਰਾ ਆਖੀ ਰੁਕਬਾ ਨਾਨਕ। ਸੋ ਅੱਜ ਦੀ ਕਥਾ ਇੱਥੇ ਤੱਕ ਹੀ ਹੈ ਪਿਆਰੇ ਸਾਧ ਸੰਗਤ।
ਤੋ ਅੱਗੇ ਰੁਕਨਦੀਨ ਇੱਕ ਹੋਰ ਸਵਾਲ ਕਰਦਾ ਹੈ, ਉਹ ਸਵਾਲ ਦਾ ਜਵਾਬ ਅਗਲੀ ਕਿਸ਼ਤ ਵਿੱਚ ਲਵਾਂਗੇ। ਸੋ ਪਿਆਰੀ ਸਾਧ ਸੰਗਤ, ਫਤਿਹ ਗਜਾਣੀ। ਸੋ ਫਤਿਹ ਵੀ ਗਜਾਣੀ ਹੈ। ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਘੰਟੀ ਬੈਲ ਵੀ ਵਜਾਇਆ ਕਰੋ। ਸੋ ਪਿਆਰਿਓ, ਬੇਨਤੀ ਹੈ, ਇਹ ਸਾਡਾ ਪ੍ਰਚਾਰ ਤਾਂ ਹੀ ਵਧਣਾ ਹੈ। ਗੁਰੂ ਨਾਨਕ ਦੀ ਸਾਖੀ ਦੁਨੀਆ ਵਿੱਚ ਤਾਂ ਹੀ ਜਾਣੀ ਹੈ। ਆਪ ਸਬਸਕ੍ਰਾਈਬ ਕਰੋਗੇ, ਨੋਟੀਫਿਕੇਸ਼ਨ ਆਉਣਗੇ, ਅੱਗੇ ਅੱਗੇ ਤੋਂ ਅੱਗੇ ਆਪ ਜੀ ਇਸ ਦਾ ਪ੍ਰਚਾਰ ਹੋਏਗਾ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।